ਮੈਂ ਆ ਗਿਆ, ਆ ਗਿਆ। ਲੱਗਦਾ ਬੰਦਾ ਲੁੱਟ ਲਿਆ।
ਚਲੋ ਉੱਥੇ ਬਾਹਰ ਬੰਨੇ ਆ। ਸੱਟ ਫੁੱਟ ਤਾਂ ਨਹੀਂ ਮਾਰੀ ਕਿਤੇ?
ਬੰਦੇ
ਮੈਨੂੰ ਦੱਸ ਦਿੱਤਾ ਮੁੰਡੇ ਨੇ ਉੱਥੇ।
ਉਹ ਭਰਾਵਾ ਮੈਂ ਆਉਂਦਾ ਸੀ। ਆਹੋ ਆਹ।
ਤੁਸੀਂ ਹੁਣ ਕਿੱਥੇ ਜਾਣਾ ਵਾ?
ਮੈਂ ਮਾੜੇ ਪੈਸੇ ਫੜ ਕੇ ਲੈਣੇ ਉਹ ਲਿਫਾਫਿਆਂ ਦੇ ਉਹਨਾਂ ਦੇ। ਅੱਜ ਉਹਨਾਂ ਦੇ ਵੀ ਵਿਆਹ ਜਾਣਾ ਕਹਿੰਦੇ, ਜਾ ਕੇ ਲੈ ਆਓ। ਮੈਂ ਲਿਫਾਫਿਆਂ ਦਾ
ਆਹੋ, ਫਿਰ ਮੇਰੇ ਜਾਣ ਤੋਂ ਪਹਿਲਾਂ ਆ ਜਾਇਓ।
ਆਇਆ ਮੈਂ ਮੁੜ ਕੇ ਬਸ ਜਾਨੂੰ ਤੂੰ ਬਸ ਵਾਪਸ ਆਉਣਾ ਡਿਊਟੀ ਤੇ ਮੈਂ ਆਇਆ।
ਉਹਨਾਂ ਨੂੰ ਕਹਿਣਾ ਸੀ ਔਨਲਾਈਨ ਪੇਮੈਂਟ ਕਰ ਦਿੰਦੇ।
ਉਹਨੂੰ ਗੂਗਲ ਪੇ ਚਲਾਉਣਾ ਨਹੀਂ ਆਉਂਦਾ, ਸਿਆਣਾ ਬੰਦਾ ਹੈ।
ਚਲ ਜਾਣਾ ਹੁਣ ਫਿਰ ਲੋਏ ਲੋਏ ਮੁੜ ਆਇਓ।
ਮੈਂ ਆਇਆ ਆਇਆ।
ਤੁਹਾਨੂੰ ਪਤਾ ਹੈ ਖੇਤ ਪੱਧਰੇ ਆ ਤੇ ਲੁੱਟ ਖੋਹ ਅੱਜ ਕੱਲ੍ਹ ਜ਼ਿਆਦਾ ਚੱਲਦੀ ਆ।
ਹਾਂ, ਆਇਆ ਮੈਂ ਲੈ ਮੈਂ ਉਹਨੂੰ ਵੀ ਜਾਣਾ ਸੀ ਤੇ ਮੈਂ ਵੀ ਕਿਤੇ ਜਾਣਾ ਮੁੜ ਕੇ ਆ ਕੇ।
ਆਹੋ, ਚਲੋ ਠੀਕ ਠੀਕ।
ਹਾਂ।
ਇੰਨੇ ਚਿਰ ਹੋ ਗਿਆ, ਪਤਾ ਨਹੀਂ ਕਾਹਤੋਂ ਨਹੀਂ ਆਏ। ਮੈਂ ਵੀ ਆ ਗਈ ਹਾਂ। ਫੋਨ ਵੀ ਸਵਿਚ ਆਫ ਜਾ ਰਿਹਾ ਏ, ਪਤਾ ਨਹੀਂ ਕੀ ਗੱਲ ਆ। ਦੁਬਾਰਾ ਲਾ ਕੇ ਦੇਖਾਂ। ਦੱਸ, ਫੋਨ ਸਵਿਚ ਆਫ ਹੀ ਜਾ ਰਿਹਾ ਏ। ਬਿੱਟੂ ਭਾਜੀ ਨੂੰ ਕਰਦੀ ਹਾਂ। ਹੈਲੋ।
ਹੈਲੋ, ਹਾਂਜੀ।
ਹੈਲੋ ਭਾਜੀ, ਕਿੱਥੇ ਹੋ?
ਘਰੇ ਹੀ ਆ ਮੈਂ।
ਆਇਓ ਮਾੜਾ ਜਿਹਾ ਘਰ ਨੂੰ।
ਕੀ ਗੱਲ ਹੋ ਗਈ?
ਆਇਓ ਤੁਸੀਂ, ਮੈਂ ਦੱਸਦੀ ਹਾਂ।
ਅੱਛਾ, ਚਲੋ ਆਉਣਾ।
ਹਾਂਜੀ, ਆਇਓ।
ਹਾਂਜੀ ਕੁਲਵੰਤ, ਕੀ ਗੱਲ ਹੋ ਗਈ?
ਭਾਜੀ ਸਵੇਰ ਦੇ ਗਏ ਹੋਏ ਆ, ਮੈਂ ਡਿਊਟੀ ਚਲ ਗਈ ਸੀ, ਕਹਿ ਕੇ ਵੀ ਗਈ ਮੈਂ ਇਹਨਾਂ ਨੂੰ ਵੀ ਆ ਜਿਓ ਸ਼ਾਮ ਛੇਤੀ ਮੇਰੇ ਆਉਣ ਤੋਂ ਪਹਿਲਾਂ, ਤੇ ਹਜੇ ਤੱਕ ਆਏ ਨਹੀਂ ਹੈਗੇ ਇਹ, ਫੋਨ ਵੀ ਇਹਨਾਂ ਦਾ ਬੰਦ ਜਾ ਰਿਹਾ ਹੈ।
ਅੱਛਾ। ਗਏ ਹੋ ਕਿੱਥੇ ਆ?
ਇਹ ਗਏ ਕਿਸੇ ਕੋਲ ਪੈਸੇ ਲੈਣੇ ਸੀ ਉਧਰ ਬਸਿਆਲੇ ਵੱਲ।
ਅੱਛਾ।
ਹਾਂ, ਪੈਸੇ ਲੈਣ ਲਈ ਗਏ ਹੋਏ ਆ ਤੇ ਆਏ ਹੈ ਨਹੀਂ ਗੇ।
ਅੱਛਾ।
ਸੋ ਮੈਂ ਤਾਂ ਬੜੀ ਪਰੇਸ਼ਾਨ ਆ, ਸਾਰਿਆਂ ਨੂੰ ਫੋਨ ਵੀ ਕਰ ਲਿਆ ਮੈਂ।
ਦੇਖਿਆ ਉਧਰ ਤਾਰੀ ਉਹਨਾਂ ਨੂੰ ਫੋਨ ਕਰ ਲੈਣਾ ਸੀ।
ਹਾਂਜੀ ਹਾਂ, ਮੈਂ ਭਾਜੀ ਨੂੰ ਵੀ ਫੋਨ ਕੀਤਾ, ਤਰਸੇਮ ਭਾਜੀ ਵੀ ਲੁਧਿਆਣੇ ਗਏ ਹੋਏ ਨੇ।
ਅੱਛਾ, ਦੋਏ ਜਣੇ ਉਧਰ ਗਏ ਹੋ?
ਹਾਂਜੀ ਹਾਂ।
ਉਹ ਕਿੱਥੇ ਹੈ? ਟਾਈਮ ਵੀ ਚੰਗਾ ਹੋ ਗਿਆ ਹੈ, ਸਵੇਰ ਦਾ ਗਿਆ।
ਆਜੋ ਭੈਣ ਜੀ।
ਕੀ ਗੱਲ ਹੋ ਗਈ ਕੁਲਵੰਤ?
ਪਤਾ ਨਹੀਂ ਦੀ ਇਹ ਗਏ ਹੋਏ ਸਵੇਰ ਦੇ, ਤੇ ਮੈਂ ਤਾਂ ਕਿਹਾ ਸੀਗਾ ਇਹਨਾਂ ਨੂੰ ਵੀ ਆ ਜਿਓ ਛੇਤੀ ਤੁਸੀਂ।
ਹੂੰ। ਅੱਛਾ।
ਹਾਂ, ਹੁਣ ਸਿਖਰ ਦੁਪਹਿਰਾ, ਹਜੇ ਤੱਕ ਆਏ ਨਹੀਂ, ਫੋਨ ਵੀ ਸਵਿਚ ਆਫ ਆ। ਇਹ ਤਾਂ ਕਦੇ ਬੰਦ ਕਰਦੇ ਨਹੀਂ ਫੋਨ।
ਆਹੋ, ਮੈਂ ਤਾਂ ਆਪ ਨੱਠੀ ਆਈ, ਮੈਂ ਕਿਹਾ ਪਤਾ ਨੀ ਕੀ ਗੱਲ ਹੋਈ।
ਉਹ ਤਾਂ ਕਦੇ ਫੋਨ ਹੀ ਨਹੀਂ ਬੰਦ ਕਰਦਾ।
ਹੂੰ, ਫੋਨ ਬੰਦ ਕਰਦੇ ਨਹੀਂ ਹੈਗੇ ਕਦੇ, ਪਤਾ ਨਹੀਂ ਕੀ ਗੱਲ ਹੋਈ ਵੀ।
ਚੱਲ
ਕਿਸ ਤਰ੍ਹਾਂ ਮੈਂ ਤਾਂ ਅੰਕਲ ਨੂੰ ਜਿਹਨਾਂ ਨੂੰ ਦੇਣ ਗਏ ਸੀ, ਲੈਣ ਗਏ ਸੀ ਜਿਹਨਾਂ ਤੋਂ ਪੈਸੇ, ਉਹਨਾਂ ਨੂੰ ਵੀ ਫੋਨ ਕੀਤਾ, ਕਹਿੰਦੇ ਮੇਰੇ ਤੋਂ ਤਾਂ ਸਾਢੇ ਕੁ ਗਿਆਰਾਂ ਵਜੇ ਚਲੇ ਗਏ ਸੀਗੇ, ਹੁਣ ਤਾਂ ਦੋ ਵੱਜਣ ਵਾਲੇ ਆ।
ਆਹੋ। ਕੀ ਦੱਸਦੇ? ਅੱਛਾ, ਦੇਖਾਂ ਫੇਰ ਕਿਤੇ
ਆਹੋ, ਬਹੁਤ ਟਾਈਮ ਹੋ ਗਿਆ ਫੇਰ ਤਾਂ।
ਆਹੋ ਵੀ ਅੱਜ ਕੱਲ੍ਹ ਦਾ ਉਹੀ ਹੁੰਦਾ ਸੀ।
ਕਿਤੇ ਸਕੂਟਰੀ ਨਾ ਖਰਾਬ ਹੋਈ ਹੋਵੇ, ਕਿਤੇ ਦੇਖਦਾ ਕਿਤੇ ਬੈਠਣਾ
ਆਹੋ,
ਪਤਾ ਨਹੀਂ ਹੁਣ
ਹੋਵੇ।
ਸਮਾਂ ਵੀ ਸਹੀ ਨਹੀਂ ਹੈਗਾ।
ਇੱਧਰਲਾ ਤੁਹਾਨੂੰ ਪਤਾ ਸਾ ਹਾਂ, ਏਰੀਆ ਵੀ ਇੱਦਾਂ ਦਾ ਹੀ ਆ।
ਆਹੋ, ਇੱਧਰ ਖੇਤ ਤਾਂ ਹੈਗੇ ਆ ਸਾਰੇ ਪਾਸੇ।
ਏਰੀਆ ਵੀ ਖਰਾਬ ਹੀ ਆ।
ਹੂੰ।
ਗੂਗਲ 'ਚ ਪਵਾ ਲੈਣੇ ਸੀ ਪੈਸੇ।
ਉਹ ਕਹਿੰਦੇ ਅੰਕਲ ਨਹੀਂ ਪਾ ਸਕਦੇ ਹੈਗੇ, ਬਜ਼ੁਰਗ ਹੈਗੇ ਆ। ਮੈਂ ਤਾਂ ਕਿਹਾ ਸੀ ਸਵੇਰੇ, ਹਾਂ।
ਅੱਛਾ, ਪਤਾ ਨਹੀਂ ਹੋਣਾ,
ਕਈਆਂ
ਕਹਿੰਦੇ ਪਾ
ਸਿਆਣੇ ਬੰਦੇ ਨੂੰ ਨਹੀਂ ਪਤਾ।
ਨੂੰ ਨਹੀਂ ਵੀ ਚਲਾਉਣਾ ਆਉਂਦਾ ਨਾ ਸਿਆਣਿਆਂ ਨੂੰ।
ਹਾਂ ਨਹੀਂ ਪਾਉਂਦੇ ਹੈਗੇ। ਹਾਂ, ਕਹਿੰਦੇ ਮੈਂ ਚੱਲ ਲੈ ਆਉਂਦਾ ਪੈਸੇ। ਹੁਣ
ਠੀਕ
ਦੇਖੋ ਤਾਂ ਤੁਸੀਂ ਏਦਾਂ ਕਰੋ, ਤੁਸੀਂ ਜਾਓ ਕਿਸੇ ਨੂੰ ਨਾਲ ਲੈ ਕੇ
ਪੈਸੇ ਲੈਣ ਗਏ ਹਜੇ ਤੱਕ ਤਾਂ।
ਚੱਲ ਠੀਕ, ਮੈਂ ਜਾਂਦਾ।
ਦੇਖੋ
ਹਾਂਜੀ ਹਾਂ, ਦੇਖੋ ਤਾਂ ਹੀ ਮੈਂ
ਆਹੋ, ਦੇਖਦਾ।
ਸਕੂਟਰੀ ਖਰਾਬ ਹੋਈ ਆ ਜਾਂ
ਕਿਹਾ ਤੁਹਾਨੂੰ।
ਜਾਂ ਮੈਂ ਦੇਖਦਾ, ਸਾਈਕਲ 'ਤੇ ਜਾਂਦਾ ਫਿਰ ਮੈਂ।
ਕੀ ਗੱਲ ਆ।
ਹਾਂਜੀ ਹਾਂ, ਦੇਖ।
ਆਹੋ, ਚੱਲ ਠੀਕ ਆ।
ਆਹੋ, ਜਾਓ। ਹੁਣ ਸਮਾਂ ਵੀ ਕੁਲਵੰਤ ਬਹੁਤ ਖਰਾਬ ਆ ਨਾ।
ਹਾਂਜੀ ਹਾਂ, ਤਾਂ ਹੀ ਡਰ ਲੱਗਦਾ ਏ।
ਹਾਂ, ਤਾਂ ਇਹ ਵੀਰਾ ਕਦੇ ਫੋਨ ਤਾਂ ਬੰਦ ਕਰਦਾ ਨਹੀਂ ਹੈਗਾ।
ਫੋਨ ਨਹੀਂ ਬੰਦ, ਇਸ ਇਸੇ ਗੱਲ ਤੋਂ ਮੈਨੂੰ ਪਰੇਸ਼ਾਨੀ ਆ ਵੀ ਫੋਨ ਬੰਦ ਨਹੀਂ ਕਰਦੇ ਕਿ ਕੀ ਗੱਲ ਹੋ ਗਈ ਹੈ।
ਹੂੰ। ਫਿਕਰ ਤਾਂ ਹੋ ਹੀ ਜਾਂਦਾ।
ਚੱਲ ਬੈਠੇ ਵੀ ਹੋਣਗੇ ਤੇ ਫੋਨ ਕਰਕੇ ਬੰਦਾ ਪੁ ਪੁੱਛ ਲੈਂਦਾ ਇਹ ਵੀ ਹਾਂ ਕਿਸ ਤਰ੍ਹਾਂ, ਮੈਂ ਇੱਥੇ ਹੀ ਆ, ਫਿਰ ਹੁੰਦੀ ਆ।
ਆਹੋ। ਹੂੰ।
ਪਰ ਅੱਜ ਕੱਲ੍ਹ ਸਮਾਂ ਵੀ ਬਹੁਤ ਖਰਾਬ ਚੱਲ ਰਿਹਾ, ਇਹ ਲੁੱਟਾਂ ਖੋਹਾਂ ਵਾਲਾ ਚੱਲ ਰਿਹਾ ਹੈ।
ਹੋਰ ਕੀ। ਹਾਂ ਹਾਂ। ਚੱਲ ਹੁਣ ਦੇਖੋ, ਗਏ ਤਾਂ ਹੈਗੇ ਆ।
ਹੂੰ। ਇਹ ਦੇਖ ਕੇ ਪਤਾ ਲੱਗ ਜੂਗਾ।
ਫੇਰ ਵੀ ਕੁਲਵੰਤ ਜਾਨ ਤਾਂ ਡਰਦੀ ਆ, ਭਾਵੇਂ ਬੰਦਾ ਸਹੀ ਹੋਵੇ ਹਨਾ।
ਹਾਂਜੀ।
ਆ ਲੁੱਟਾਂ ਖੋਹਾਂ ਥਾਂ ਥਾਂ ਤੇ ਤਾਂ ਖਬਰਾਂ ਸੁਣਦੇ ਹੀ ਆ, ਉੱਥੇ ਲੁੱਟ ਲਿਆ ਜੀ, ਉੱਥੇ ਲੁੱਟ ਲਿਆ।
ਹੂੰ। ਹੁੰਦੇ ਆ। ਹੂੰ।
ਹੁਣ ਤਾਂ ਘਰਾਂ ਦੇ ਮੂਹਰੇ ਵੀ ਲੈ ਜਾਂਦੇ, ਫੋਨ 'ਤੇ ਅਗਲਾ ਗੱਲ ਕਰਦਾ ਹੁੰਦਾ, ਅਗਲੇ ਖੋਹ ਕੇ ਨੱਠ ਜਾਂਦੇ ਆ ਮੋਟਰਸਾਈਕਲਾਂ 'ਤੇ।
ਖੋਹ ਕੇ ਲੈ ਜਾਂਦੇ ਹਾਂ।
ਸ਼ਰਾਬੀ ਕਬਾਬੀ ਕੋਈ ਵਿੱਚ ਕੋਈ ਸਾਧਨ ਮਾਰ ਜਾਵੇ, ਆਹੋ, ਤਾਂ ਵੀ ਡਰ ਰਹਿੰਦਾ ਨਾ।
ਵਿੱਚ ਮਾਰ ਦਿੰਦਾ ਏ, ਹਾਂਜੀ। ਇਸੇ ਗੱਲ ਦਾ ਹੀ ਡਰ ਲੱਗਦਾ ਏ।
ਆਹੋ, ਹੋਰ ਤਾਂ ਕੋਈ ਨਹੀਂ ਹੈਗਾ।
ਹੂੰ।
ਚੱਲ ਅੱਗੇ ਦਾ ਟਾਈਮ ਨਾਲ ਮੁੜ ਆਉਂਦਾ ਜਾਂਦਾ ਜਿੱਥੇ ਵੀ ਗਰਾਈ ਕਰਨ ਜਾਂ ਕਿੱਦਾਂ ਵੀ ਹਨਾ।
ਹਾਂਜੀ ਹਾਂ।
ਹਾਂ।
ਮੈਂ ਤਾਂ ਕਹਿੰਦੀ ਹੁੰਦੀ ਮੇਰੀ ਡਿਊਟੀ ਆਉਣ ਤੋਂ ਪਹਿਲਾਂ ਘਰ ਆ ਜਾਇਆ ਕਰੋ ਤੁਸੀਂ, ਜਿੱਥੇ ਜਾਣਾ ਚਲੋ ਮਗਰੋਂ ਮਗਰੋਂ ਚਲੇ ਗਏ ਹੈ ਨਾ।
ਹੂੰ, ਆਹੋ। ਘਰ ਵੀ ਫਿਰ ਜਿੰਦੇ ਖੋਲ੍ਹੇ ਹੁੰਦੇ ਆ।
ਖੋਲ੍ਹਣੇ ਹੁੰਦੇ ਹਾਂ।
ਹਾਂ। ਚੱਲ ਕੁਲਵੰਤ, ਹੁਣ ਤੂੰ ਇੱਥੇ ਧੁੱਪੇ ਬੈਠੀ ਰਹਿਣਾ, ਅੰਦਰ ਬੈਠ ਚੱਲ ਕੇ।
ਮੈਂ ਤਾਂ ਡਿਊਟੀ ਤੋਂ ਆਈ ਸੀ, ਇੱਥੇ ਹੀ ਬਹਿ ਗਈ ਫਿਰ।
ਆਹੋ।
ਫੋਨ ਕੀਤੇ ਤਾਂ ਮਨ ਜਿਹਾ ਪਰੇਸ਼ਾਨ ਜਿਹਾ ਸੀ, ਗਈ ਨਹੀਂ ਅੰਦਰ ਤਾਂ ਮੈਂ ਵੜੀ ਨਹੀਂ ਹਜੇ।
ਆਹੋ, ਚੱਲ ਅੰਦਰ ਬੈਠਦੇ ਉੱਥੇ ਤੇ ਧੁੱਪ ਲੱਗਦੀ।
ਚੱਲ ਹਾਂਜੀ, ਚਲੋ ਹਾਂ, ਚੱਲਦੇ ਹਾਂ।
ਮੈਂ ਆ ਗਿਆ, ਆ ਗਿਆ, ਲੱਗਦਾ ਬੰਦਾ ਲੁੱਟ ਲਿਆ।
ਯਾਰ ਸਕੂਟਰੀ ਤਾਂ ਉਹਦੀ ਆ, ਬੰਦਾ ਕੋਈ ਹੋਰ ਖੜਾ, ਇਹ ਕਿੱਦਾਂ ਦੇਖਾਂ। ਭਾਜੀ, ਇਹ ਬੰਦਾ ਸਕੂਟਰੀ ਵਾਲਾ ਕਿੱਥੇ ਗਿਆ?
ਭਾਜੀ ਮਤਲਬ ਘੰਟਾ ਡੇਢ ਘੰਟਾ ਹੋ ਗਿਆ ਜੀ, ਮੈਂ ਤਾਂ ਉਧਰ ਦੇਖੀ ਜਾਂਦਾ, ਧਿਆਨ ਵੀ ਇੱਧਰ ਰੱਖਿਆ ਸਕੂਟਰੀ ਦਾ, ਮੈਂ ਕੋਈ ਚੱਕ ਕੇ ਨਾ ਲੈ ਜਾਵੇ।
ਅੱਛਾ।
ਤੇ ਉਹ ਮੈਂ ਜਿਆਦਾ ਮਤਲਬ ਇੱਧਰ ਨੂੰ ਭਾਜੀ ਗਏ ਹੋਆ, ਮੁੜ ਕੇ ਆਏ ਨਹੀਂ ਹੈਗੇ।
ਇਹ ਚੱਕਰ ਕੀ ਪੈ ਗਿਆ?
ਚੱਕਰ ਕੇ ਉਹ ਭਾਜੀ ਨੂੰ ਯਾਰ ਲੁੱਟ ਕੇ ਲੈ ਗਏ ਦੋ ਬੰਦੇ।
ਓਹੋ।
ਤੇ ਉਹ ਨਾਲੇ ਮੋਬਾਈਲ ਜੋ ਪੈਸਾ ਉਹ ਸਾਰਾ ਕੱਢ ਕੇ ਲੈ ਗਏ। ਮੈਂ ਤਾਂ ਉੱਧਰੋਂ ਨੱਠ ਕੇ ਆ ਕੇ ਮਤਲਬ ਥੋੜ੍ਹਾ ਜਿਹਾ, ਤੇ ਸੱਟ ਦਾ ਤਾਂ ਪਤਾ ਨਹੀਂ ਭਾਜੀ ਕੁਝ, ਪਰ ਭਾਜੀ ਡਰਦੇ ਇੱਧਰ ਨੂੰ ਨੱਠ ਗਏ ਉਹਨਾਂ ਤੋਂ, ਛੱਡ ਕੇ ਪੈਸੇ ਪੂਸੇ ਸਿੱਟ ਕੇ ਉਹਨਾਂ ਦੇ ਮੂਹਰੇ।
ਸੱਟ ਸੁੱਟ ਤਾਂ ਨਹੀਂ ਮਾਰੀ? ਪੈਸਿਆਂ ਦਾ ਕੋਈ ਨਹੀਂ, ਉਦਾਂ ਨਾ ਕੋਈ ਸੱਟ ਸੁੱਟ ਮਾਰੀ ਹੋਵੇ, ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਪੈਸੇ ਲੈ ਗਏ ਕੋਈ ਗੱਲ ਨਹੀਂ।
ਹਾਂ, ਨਹੀਂ ਬਿਲ
ਕਿੱਧਰ ਨੂੰ ਗਿਆ ਕਿ ਇਹਨੂੰ?
ਇਸ ਤਰਫ ਗਿਆ ਭਾਜੀ, ਇੱਧਰਲੀ ਸਾਈਡ ਤੇ ਨੂੰ ਨੱਠ ਗਏ ਭਾਜੀ।
ਓਹੋ।
ਹਾਂਜੀ, ਮੈਂ ਤਾਂ ਭਾਜੀ ਦਬ ਕੇ ਵੀ ਮਾਂ ਤੁਹਾਰੇ ਭਾਜੀ, ਉਹ ਪਤਾ ਨਹੀਂ ਕਹਿੰਦਾ ਹੁਣ ਇਹ ਵੀ ਇਹਨਾਂ ਦੇ ਨਾਲ ਦਾ ਆ, ਉਹ ਡਰਦੇ ਡਰਦੇ ਭਾਜੀ ਇੱਧਰ ਨੂੰ ਨੱਠ ਗਏ ਬਹੁਤ।
ਲਟੇਰੇ ਕਿੱਧਰ ਚੱਲ ਗਏ?
ਉਹ ਵੀ ਇੱਧਰਲੀ ਸਾਈਡ ਨੂੰ ਵਿੱਚ ਨੂੰ ਵੜ ਗਏ ਕਮਾਦੀ ਦੇ ਭਾਜੀ, ਇੱਧਰਲੀ ਸਾਈਡ ਨਿਕਲ ਗਏ ਜਾ ਕੇ।
ਓਹੋ, ਚੱਲ ਕੋਈ ਗੱਲ ਨਹੀਂ, ਦੇਖਦੇ ਇੱਧਰ ਨੂੰ ਗਿਆ ਬੰਦਾ।
ਹਾਂਜੀ ਹਾਂਜੀ, ਇੱਧਰਲੀ ਸਾਈਡ ਨੱਠ ਗਿਆ ਜੀ ਉਹ।
ਚੱਲ ਦੇ-
ਮੈਨੂੰ ਇਹ ਵੀ ਲੱਗਦਾ ਭਾਜੀ ਜਿੱਦਾਂ ਮੋਟਰਸਾਈਕਲ ਪਾਲੀ ਸਾਈਡ ਤੇ ਖੜਾ ਕਰਕੇ ਤੇ ਆਪ ਇੱਧਰ ਲੁੱਟ ਕੇ ਉੱਧਰ ਜਲਦੀ ਨੱਠ ਗਏ ਆ।
ਠੀਕ ਆ, ਉਹ ਵਿੱਚੋਂ ਵਿੱਚ ਨਿਕਲ ਗਿਆ ਹੁਣੇ, ਛੱਡ ਕੇ ਪੈ ਗਏ।
ਇੰਨ- ਹਾਂ, ਉਹ ਇੰਨੀ ਜਲਦੀ ਕਿੱਥੋਂ, ਬਿਲਕੁਲ ਇੰਨੀ ਜਲਦੀ ਕਿੱਥੋਂ ਪਹੁੰਚ ਸਕਦੇ ਹੋ?
ਚੱਲ ਕੋਈ ਗੱਲ ਨਹੀਂ, ਮੈਂ ਦੇਖਦਾ ਵੇ।
ਹਾਂਜੀ,
ਇੰਜ ਕਰਿਓ, ਸਾਈਕਲ ਤੁਸੀਂ ਲੈ ਜਾਓ ਭਾਜੀ, ਮੈਂ ਲੈ ਜਾਣਾ ਮੁੜ ਕੇ ਆ ਕੇ।
ਠੀਕ ਹੈ।
ਮੈਂ ਪਹਿਲਾਂ ਉਹਨੂੰ ਦੇਖਾਂ, ਕਿਤੇ ਸੱਟ ਸੁੱਟ ਨਾ ਮਾਰੀ ਹੋਵੇ।
ਹਾਂ, ਦੇਖ ਲਓ ਦੇਖ ਲਓ, ਹਾਂਜੀ ਹਾਂਜੀ, ਦੇਖ ਲਓ, ਠੀਕ ਹੈ ਜੀ।
ਹੈਂ, ਚੱਲ ਠੀਕ ਆ, ਸਹੀ ਆ, ਓਕੇ।
ਓਕੇ, ਠੀਕ ਹੈ ਭਾਜੀ, ਓਕੇ।
ਕਿੱਥੇ ਗਿਆ?
ਉਹ ਭਰਾਵਾ
ਚਲੋ ਉੱਥੇ ਬਾਹਰ ਬੰਨੇ ਆ। ਸੱਟ ਸੁੱਟ ਤਾਂ ਨਹੀਂ ਮਾਰੀ ਕਿਤੇ?
ਬੰਦੇ,
ਮੈਨੂੰ ਦੱਸ ਦਿੱਤਾ ਮੁੰਡੇ ਨੇ ਉੱਥੇ।
ਉਹ ਭਰਾਵਾ ਮੈਂ ਆਉਂਦਾ ਸੀ ਪਰ ਪੈਸੇ ਲੈ ਕੇ ਮਾਰਿਆ ਪਿੱਛੇ ਦਾਤ ਸੀ, ਪਤਾ ਨਹੀਂ ਕੀ ਸੀ।
ਅੱਛਾ,
ਪੈਸੇ ਪੂਸੇ
ਉਹ ਮਾਰਿਆ ਕੁਛ ਡੰਡਾ ਡੁੰਡਾ ਹੀ ਆ ਮੇਰੇ ਖਿਆਲ।
ਲੈ ਗਿਆ ਸਾਰਾ ਕੁਝ।
ਚੱਲ ਕੋਈ ਗੱਲ ਨਹੀਂ, ਬਚਾਅ ਹੋ ਗਿਆ, ਕੋਈ ਗੱਲ ਨਹੀਂ, ਉੱਥੇ ਰਿਪੋਰਟ ਲਿਖਾਉਣੇ ਆ ਜਾ ਕੇ।
ਉਹ ਮੈਂ ਕਿਹਾ ਹੁਣ ਇੱਥੇ ਜਗ੍ਹਾ ਤੇ ਜਾਂਦੇ ਭੱਜ ਕੇ ਭੱਜਿਆ ਗਿਆ, ਕੀ ਪਤਾ ਅਗਲਾ ਪੈਸੇ ਤਾਂ ਜਿਹੜੇ ਗਏ ਗਏ, ਅਗਲਾ ਮਾਰਦਾ ਕੁਛ।
ਵਧੀਆ ਕੀਤਾ, ਸਹੀ ਗੱਲ ਆ, ਚੱਲ ਤੁਰ ਚੱਲੀਏ, ਚੱਲ ਉੱਠ। ਘਰ ਦੇ ਤਾਂ ਅੱਗੇ ਤੇਰੇ ਦੇਖਦੇ ਆ।
ਉਹ ਮੁੰਡੇ ਨੇ ਦੱਸਿਆ, ਕਹਿੰਦਾ ਵੀ ਦੋ ਜਣੇ ਸੀਗੇ ਕਮਾਦ ਚ ਵੜ ਗਏ।
ਇੱਕ ਤਾਂ ਇਦਾਂ ਸੀ ਜਿੱਦਾਂ ਭਈਆ ਜਿਹਾ ਲੱਗਦਾ ਸੀਗਾ, ਇੱਕ ਪੰਜਾਬੀ ਸੀ, ਮੂੰਹ ਬੰਨੇ ਹੋਏ ਸੀ, ਪਤਾ ਨਹੀਂ ਮੈਂ ਤਾਂ ਉਹ ਤਾਂ ਕਿਹੜਾ ਪਛਾਣ ਹੁੰਦਾ ਬੰਦੇ ਦਾ।
ਚੱਲ ਕੋਈ ਗੱਲ ਨਹੀਂ। ਉਹ ਕਹਿੰਦਾ ਮੈਂ ਵੀ ਦਬਕੇ ਦੁਬਕੇ ਮਾਰੇ, ਕਹਿੰਦਾ ਜਦੋਂ ਮੈਂ ਹਾਕ ਮਾਰੀ,
ਉਹ ਮਾਰਦਾ ਤਾਂ ਸੀਗਾ ਬੰਦਾ, ਮੈਂ ਕਿਹਾ ਵੀ ਕੀ ਪਤਾ ਨਾਲ ਦਾ ਹੀ ਆ।
ਆਹੋ ਕਹਿੰਦਾ ਭਾਜੀ ਤੇਜ਼ ਹੋ ਕੇ ਨੱਠ ਗਿਆ। ਕਹਿੰਦਾ ਮੈਂ ਕਿਹਾ ਵੀ ਪਤਾ ਨਹੀਂ ਮੈਨੂੰ ਵੀ ਉਹੀ ਸਮਝ ਲਿਆ। ਚੱਲ ਕੋਈ ਗੱਲ ਨਹੀਂ, ਚਲੀਏ, ਚੱਲ ਤੁਰ। ਕੁਲਵੰਤ ਨੇ ਦੱਸਿਆ ਵੀ ਆਇਆ ਨਗਾ ਘਰ।
ਅੱਛਾ,
ਉਹ ਤਾਂ ਮੇਰੇ ਖਿਆਲ ਸਾਈਕਲ ਤੇ ਮੈਂ ਕਦੇ ਇੱਧਰ ਨੂੰ ਜਾ ਕਦੇ ਉੱਧਰ ਨੂੰ, ਮੇਰੇ ਖਿਆਲ ਹੋਰ ਵੀ ਕਿਸੇ ਨੂੰ ਕਿਹਾ ਹੋਣਾ, ਉੱਧਰ ਦੇਖਣ ਗਿਆ ਹੋਣਾ ਤੈਨੂੰ ਕੋਈ ਨਾ ਕੋਈ ਹੋਰ।
ਉਹ ਫੋਨ ਕਰਦੀ ਉਹਨੇ, ਫੋਨ ਤਾਂ ਖੋਹ ਕੇ ਲੈ ਗਿਆ, ਫੋਨ ਉਹਨੇ ਕਿਹੜਾ ਚੱਲਦਾ ਰੱਖਣਾ।
ਚੱਲ ਕੋਈ ਗੱਲ ਨਹੀਂ, ਫੋਨ ਦਾ ਕੋਈ ਗੱਲ ਨਹੀਂ, ਫੋਨ ਹੋਰ ਲੈ ਹੋ ਜਾਊਗਾ। ਤੇ
ਮੈਂ ਤਾਂ ਸਵੇਰੇ ਉਹਨੂੰ ਸਮਾਂ ਕਹਿ ਗਿਆ, ਮੈਂ ਕਿਹਾ ਮੈਂ ਆਇਆ, ਜਾਨੂੰ ਤੂੰ ਡਿਊਟੀ ਤੇ ਆਣਾ, ਜਾਨੂੰ ਮੈਂ ਆ ਜਾਣਾ।
ਉਹ ਸਾਈਕਲ ਵੀ ਮੈਂ ਤਾਂ ਸਮਾਂ ਮੁੰਡਾ ਵਧੀਆ, ਉਹਨੇ ਜਿਹਨੇ ਦਬਕਾ ਮਾਰਿਆ ਨਾ, ਉਹਨੂੰ ਮੈਂ ਕਿਹਾ ਭਾਜੀ ਇਹ ਸਾਈਕਲ ਦਾ ਖਿਆਲ ਰੱਖਿਓ ਜਰਾ। ਮੈਂ ਕਿਹਾ ਹਾਂ ਨਹੀਂ ਨਹੀਂ, ਚੱਲ ਤੁਰ ਚਲੀਏ, ਚੱਲ ਚਲਾਵਾਂ, ਚੱਲ ਚਲਾ।
ਅੱਛਾ, ਉਹ ਮੈਂ ਠੀਕ ਆ, ਮੈਂ ਕਿਹਾ ਪਤਾ ਨਹੀਂ ਭਰਾਵਾ ਨਾਲ ਦਾ ਹੀ ਆ, ਤੈਨੂੰ ਪਤਾ ਹੀ ਅੱਜ ਕੱਲ੍ਹ ਮਾਹੌਲ ਖਰਾਬ। ਨਹੀਂ ਚੱਲ ਮੈਂ ਚਲਾ। ਇੱਦਾਂ ਇੱਦਾਂ ਦੇ ਬੰਦਿਆਂ ਦਾ ਪਤਾ ਭਰਾਵਾ ਪਤਾ ਨਹੀਂ ਕਿੰਨੇ ਕੁ ਨਾਮ ਤੇ ਕੁੱਟਣੇ ਇਹਨਾਂ ਨੂੰ ਹੁਣ ਪਤਾ।
ਆ ਸਹੀ ਗੱਲ ਆ, ਚੱਲ ਤੁਰ।
ਕੁਲਵੰਤ ਫਿਰ ਕਿੱਦਾਂ ਪਤਾ ਨਹੀਂ ਲੱਗਾ ਹੈਗਾ ਕੁਛ? ਆਇਆ ਨੀ ਫੋਨ ਫਾਨ?
ਨਹੀਂ ਨਹੀਂ ਗਏ ਆ, ਆਇਆ ਸੀ ਭਾਜੀ ਨੂੰ ਫੋਨ।
ਅੱਛਾ।
ਹਾਂ ਗਏ ਆ, ਦੇਖੋ ਹੁਣ ਕੀ ਬਣਦਾ।
ਫੋਨ ਵੀ ਫਿਰ ਤਾਂ ਹੀ ਨਹੀਂ ਲੱਗਦੇ ਹੈਗੇ ਜੇ ਅਗਲੇ ਫੋਨ ਵੀ ਖੋਹ ਲੈਂਦੇ ਆ ਹਨਾ।
ਆਹ ਖੋਹ ਲੈਂਦੇ ਆ, ਹੋਈ ਪਤਾ ਨਹੀਂ ਹੁਣ ਕੀ ਆਏ ਤੇ ਪਤਾ ਲੱਗੂਗਾ ਵੀ ਕੀ ਹੋਇਆ, ਕੀ ਬਣਿਆ, ਕੀ ਨਹੀਂ।
ਆਹੋ। ਆਹੋ ਜਦੋਂ ਹੁਣ ਆਉਂਗੇ, ਸਹੀ ਗੱਲ ਆ।
ਹਾਂ, ਮੈਂ ਤਾਂ ਡਿਊਟੀ ਤੇ ਆਈ ਤੇ ਦੇਖਿਆ, ਮੈਂ ਸਵੇਰੇ ਕਹਿ ਕੇ ਭੇਜਿਆ ਸੀ ਮੇਰੇ ਆਉਣ ਤੋਂ ਪਹਿਲਾਂ ਆ ਜਿਓ।
ਪਤਾ ਕਿੱਦਾਂ ਹੁਣ ਸਮੇਂ ਹੈ ਨਹੀਂ ਕੁਲਵੰਤ ਵੇਲੇ ਜਾਣ ਦੇ ਘਰੋਂ।
ਹੂੰ, ਇਹ ਤਾਂ ਹੈ।
ਹੁਣ ਤਾਂ ਅਗਲੇ ਜਿਹੜੇ ਅਮਲੀ ਪੋਸਤੀ ਆ ਦੇਖਦੇ।
ਸਿਖਰ ਦੁਪਹਿਰੇ ਖੇ ਖੇਤਾਂ ਵਿੱਚ ਕੋਈ ਨਹੀਂ ਹੁੰਦਾ ਹੁਣ, ਇੰਨੇ ਇੰਨੀਆਂ ਕਮਾਦਾਂ ਖੜੀਆਂ ਵਾ ਖੇਤਾਂ 'ਚ, ਤਾਂ ਕਰਕੇ ਫਿਰ ਹੋ ਜਾਂਦਾ ਹੈ।
ਹਾਂ। ਆਹੋ। ਸਮਾਧੀਆਂ 'ਚ ਲੁਕ ਜਾਂਦੇ ਅਗਲੇ, ਲੁੱਟਾਂ ਖੋਹਾਂ ਕਰਨ ਲਈ ਬੈਠੇ ਰਹਿੰਦੇ ਉੱਥੇ ਲੋਕ ਤੇ।
ਹੂੰ ਹੂੰ ਪਤਾ ਨਹੀਂ ਹੁਣ ਦੇਖਦੇ ਆ, ਆਇਆ ਤਾਂ ਹੈ ਫੋਨ ਵੀ, ਮਿਲ ਗਏ ਆ, ਲੈਣ ਗਏ ਭਾਜੀ ਉਹਨਾਂ ਨੂੰ।
ਆਹੋ।
ਵੀ ਆਏ ਤੇ ਦੇਖਦੇ ਕੀ ਪਤਾ ਲੱਗੂ ਕੀ ਗੱਲਬਾਤ ਸਾਰੀ ਆ।
ਆਹੋ ਆਇਆਂ ਤੇ ਪਤਾ ਲੱਗਣਾ ਹੁਣ ਕਿੱਦਾਂ ਕੀ ਗੱਲ ਹੋਈ। ਕੋਲ ਭਾਵੇਂ ਕੁਛ ਵੀ ਨਾ ਹੋਵੇ ਅਗਲੇ ਦੇ, ਪਰ ਡਰ ਤਾਂ ਲੱਗਦਾ ਹੀ ਆ, ਜਾਨ ਤਾਂ ਬੰਦੇ ਦੀ ਸੁੱਕਦੀ ਆ ਵੀ ਕੁਛ ਮਾਰ ਮੂਰ ਨਾ ਦੇਣ।
ਹੂੰ, ਇਹ ਤਾਂ ਡਰ ਲੱਗਦਾ। ਹਾਂ ਵੀ ਕੁਛ ਹੁਣ ਸਾਨੂੰ ਘਰ ਬੈਠਿਆਂ ਨੂੰ ਤਾਂ ਡਰ ਹੈਗਾ ਹੀ ਵੀ ਪਤਾ ਨਹੀਂ ਕੀ ਹੋਇਆ ਹੋਣਾ, ਕਿੱਦਾਂ ਹੈ ਕਿੱਦਾਂ ਨਹੀਂ।
ਹੂੰ। ਆਹੋ ਸਹੀ ਗੱਲ, ਅਗਲੇ ਤਾਂ ਹਾਂ।
ਅੱਜ ਕੱਲ੍ਹ ਸਮਾਂ ਨਹੀਂ ਹੈਗਾ, ਅੱਜ ਕੱਲ੍ਹ ਡਰ ਕੇ ਰਹਿਣ ਦਾ ਹੀ ਸਮਾਂ ਹੈ। ਪਤਾ ਨਹੀਂ ਲੱਗਦਾ।
ਅਗਲਿਆਂ ਦੇ ਕੋਲ ਹੁੰਦਾ ਕੁਛ ਨਾ ਕੁਛ।
ਰੋਕ ਜਰਾ,
ਖੋਲ੍ਹ ਗੇਟ ਮਾਰ।
ਲੈ ਹੌਲੀ ਹੌਲੀ ਚਲਾ।
ਇਹ ਗਏ ਆ ਕੁਲਵੰਤ।
ਆਹੋ ਚਲੋ। ਕੀ ਹੋਇਆ? ਇੱਥੇ ਬਹਿ ਜਾਓ, ਇੱਧਰ ਹੀ ਬਹਿ ਜਾਓ। ਕੀ ਗੱਲ ਹੋ ਗਈ?
ਹੋਣਾ ਕੀ ਸੀਗਾ। ਉੱਥੋਂ ਨਿਕਲਿਆ ਮੈਂ, ਜਦੋਂ ਮੋੜ ਤੋਂ ਮੁੜਿਆ, ਸਕੂਟੀ ਮੈਂ ਹੌਲੀ ਕੀਤੀ, ਪਿੱਛੋਂ ਦੋ ਜਾਣੇ ਸੀਗੇ, ਮੂੰਹ ਬੰਨੇ ਹੋਏ ਸੀਗੇ, ਬਰਾਬਰ ਆ ਕੇ ਇੱਕ ਨੇ ਲੱਤ ਮਾਰੀ ਸਕੂਟੀ, ਮੈਂ ਡਿੱਗ ਪਿਆ ਅਤੇ ਇੱਕ ਨੇ ਬਾਹਾਂ ਫੜ ਲਈਆਂ, ਮਾਰਿਆ ਪਿੱਛੇ ਕੁਛ ਪੈਸੇ, ਫੋਨ, ਜੇਬਾਂ, ਇੱਕ ਦੇ ਜੇਬਾਂ ਫੋਲਣ ਲੱਗ ਪਿਆ
ਇੱਦਾਂ ਹੀ ਕਰਦੇ ਆ ਇਹ।
ਹੂੰ।
ਅਤੇ ਫੋਨ ਖੋਹ ਲਿਆ ਅਤੇ
ਤਾਂ ਹੀ ਨਹੀਂ ਫੋਨ ਲੱਗਦਾ ਸੀਗਾ ਫਿਰ ਤਾਂ।
ਆਹੋ, ਤਾਂ ਹੀ ਮੈਂ ਕੁਲਵੰਤ ਨੂੰ ਦੱਸਿਆ, ਮੈਂ ਕਿਹਾ ਤਾਂ ਹੀ ਨਹੀਂ ਫੋਨ ਲੱਗਦਾ ਹੈਗਾ।
ਹਾਂ।
ਫੋਨ ਖੋਹ ਲਿਆ। ਮੈਂ ਫਿਰ ਦਾਤ ਜਿਹਾ ਸੀ, ਪਤਾ ਨਹੀਂ ਕੀ ਸੀਗਾ, ਮੈਂ ਫਿਰ ਉੱਥੋਂ ਭੱਜ ਪਿਆ, ਸਕੂਟੀ ਸੁੱਟ ਕੇ ਡਿੱਗ ਪਈ, ਮੈਂ ਭੱਜ ਪਿਆ ਉੱਥੇ, ਭੱਜ ਕੇ ਫਿਰ ਬੈਠਾ ਰਿਹਾ।
ਅੱਛਾ।
ਕਹਿੰਦੇ ਡਰ ਵੀ ਲੱਗਦਾ ਬੰਦੇ ਨੂੰ, ਮੁੜ ਕੇ ਕਿੱਥੇ ਨੂੰ ਜਾਵੇ
ਹਾਂ,
ਨਾ ਮੁੜ ਕੇ ਫੇਰ
ਬੰਦਾ,
ਉਹੀ ਇਹ ਤੇ ਚੱਲ
ਮਗਰ ਨਾ ਨਾ ਆ ਜਾ।
ਇਕੱਲਾ ਬੰਦਾ।
ਸਮਾਨ ਗਿਆ ਤਾਂ ਗਿਆ, ਜਾਨ ਤਾਂ ਬਚੀ।
ਡਰ ਨਾ ਕਿਤੇ ਮਗਰ ਆਊਗਾ, ਫੇਰ ਮਾਰੂਗਾ ਕਿਤੇ।
ਡਰ। ਹੂੰ।
ਅਗਲੇ ਥੋੜ੍ਹੀ ਦੇਖਦੇ, ਅਗਲਿਆਂ ਨੂੰ ਤਾਂ
ਖੜ੍ਹੇ ਰਹੇ ਕਿੰਨਾ ਚਿਰ, ਡਰੇ ਥੋੜ੍ਹਾ ਉਹ। ਜਦੋਂ ਮੈਂ ਸਕੂਟੀ ਸੁੱਟ ਕੇ ਭੱਜਿਆ ਵੀ ਅਤੇ ਬਸ ਮੈਂ ਭੱਜ ਕੇ ਉੱਥੇ ਵੜ ਗਿਆ।
ਅੱਛਾ। ਹੂੰ।
ਅਸੀਂ
ਦੇਖ ਲੈਂਦੇ ਵੀ ਸਿਖਰ ਦੁਪਹਿਰਾ ਹੈਗਾ, ਕਿਹੜਾ ਕਿਸੇ ਨੇ ਆਉਣਾ ਜਾਣਾ ਹੈ, ਹੁੰਦੀ ਨਹੀਂ ਆਉਂਦਾ ਗੁਜ਼ਾਰਾ ਕਰ।
ਸਹੀ ਗੱਲ ਆ, ਇੱਦਾਂ ਦੇ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਕਿੱਥੇ ਹਟਦੇ ਆ।
ਪਤਾ ਨਹੀਂ ਬਾਅਦ 'ਚ ਵੀ ਹਜੇ ਕਿਹਨੂੰ ਕਿਹਨੂੰ ਘੇਰਿਆ ਘੇਰਿਆ ਹੁਣ।
ਨਸ਼ੇੜੀ ਆ।
ਇੱਕ ਨੇ ਤਾਂ ਮੂੰਹ ਬੰਨਿਆ ਸੀ ਕਾਲੇ ਜਿਹੇ ਕੱਪੜੇ ਨਾਲ, ਇੱਕ ਤਾਂ ਇੱਦਾਂ ਲੱਗਦਾ ਜਿੱਦਾਂ ਭਈਆ ਜਿਹਾ ਹੁੰਦਾ, ਪਰ ਪ੍ਰਵਾਸੀ ਜਿਹਾ ਲੱਗਦਾ ਸੀ, ਇੱਕ ਆਪਣਾ ਹੀ ਬੰਦਾ
ਅੱਛਾ। ਇਹ
ਹੈਗੇ ਇੱਦਾਂ ਦੇ
ਲੱਗਦਾ,
ਰਲਿਓ ਆ ਨਾਲੇ ਹੀ ਆ, ਭਈਏ ਵੀ ਨਾਲੇ
ਹੀ ਕੰਮ ਕਰਦੇ ਰਲ ਕੇ।
ਆਪਣਾ ਲੱਗਦਾ।
ਰਲਿਓ ਆ, ਇਹ ਕਿਹੜਾ ਘੱਟ ਆ, ਇਹ ਕਿਹੜਾ ਡਰਦੇ ਆ ਇੱਧਰੋਂ ਇੱਧਰੋਂ।
ਇਹ ਤਾਂ ਹੈਗੇ, ਕੰਮ ਕਾਰ ਕੋਈ ਕਰਦੇ ਨਹੀਂ ਹੈਗੇ, ਵਿਹਲੇ ਨੂੰ ਹੁੰਦਾ ਵੀ ਕਰ ਲਏ, ਕਿਹੜੇ ਪਾਸੇ ਮਿਲ ਜਾਵੇ ਕੁਛ।
ਸਹੀ ਗੱਲ ਆ। ਇੱਧਰੋਂ ਮਾਰ ਕੇ ਚੱਲ ਜਾਂਦੇ ਆ ਕੁਝ ਨਾ ਕੁਝ, ਮੁੜ ਕੇ ਨੱਠ ਜਾਂਦੇ ਆ, ਕਿਹੜਾ ਕਿਸੇ ਨੂੰ ਫੜ ਲੈਣਾ ਇਹਨਾਂ ਨੂੰ।
ਹੂੰ। ਹਾਂ, ਫੜ ਲੈਣਾ। ਥਾਣੇ ਰਿਪੋਰਟ ਦੇ ਆਂਦੀ।
ਥਾਣੇ ਹੁਣ ਪਹਿਲਾਂ ਥਾਣੇ ਜਾ ਕੇ ਆਏ ਹਾਂ, ਥਾਣੇ ਲਿਖਾ ਕੇ, ਥਾਣੇ ਰਿਪੋਰਟ ਲਿਖਾ ਕੇ ਆਏ ਹਾਂ।
ਥਾਣੇ ਲਿਖਾ ਦਿੱਤਾ।
ਹੁਲੀਆ ਲਿਖਾ ਤਾ ਉਹਨਾਂ ਨੇ ਵੀ ਇੱਦਾਂ ਦਾ ਹੁਲੀਆ ਸੀ ਅਤੇ ਪੁਲਿਸ ਵਾਲੇ ਹੁਣ ਕਿਹਨੇ ਜਾਣਾ ਉੱਥੇ, ਪੁਲਿਸ ਵਾਲਿਆਂ ਦਾ ਆਪਣਾ ਟਾਈਮ ਪੂਰਾ ਕਰਨਾ।
ਪੁਲਿਸ ਵਾਲੇ ਵੀ ਕਿੱਥੇ ਕਿੰਨਾ ਦੂਸਰਾ ਕਰਦੇ।
ਪੁਲਿਸ ਵਾਲੇ ਵੀ ਨਹੀਂ ਪੁੱਛਦੇ ਹੈਗੇ।
ਉੱਦਾਂ ਤਾਂ ਕਹਿੰਦੇ ਸੀ ਵੀ ਜੇ ਫੜ ਲਿਆ ਤਾਂ ਤੁਸੀਂ ਤੁਹਾਨੂੰ ਫੋਨ ਪਛਾਣ ਲਓਗੇ।
ਪਛਾਣ ਲੂੰਗੇ।
ਮੈਂ ਕਿਹਾ ਕੋਈ ਨਹੀਂ, ਪਛਾਣਾਂਗੇ ਪਛਾਣਾਂਗੇ, ਸਾਡਾ ਸਮਾਨ ਲੈ ਕੇ ਗਿਆ, ਪਛਾਵਾਂਗੇ ਕਿੱਦਾਂ?
ਪੁੱਛਦਾ ਜੀ, ਮੈਂ ਕਿਹਾ ਪਛਾਣ ਲਊ, ਕਹਿੰਦੇ ਪਛਾਣ ਲਊ, ਪਛਾਣ ਲਊ, ਕੋਈ ਗੱਲ ਨਹੀਂ।
ਹਾਂ,
ਪਰ ਇਸ ਗੱਲ ਤੋਂ ਵੀ ਅੱਜ ਕੱਲ੍ਹ ਡਰ ਲੱਗਦਾ ਏ।
ਬਹੁਤ ਜ਼ਿਆਦਾ ਕੰਮ ਵੱਧ ਗਿਆ ਇਹ ਲੁੱਟਾਂ ਖੋਹਾਂ ਦਾ, ਨਸ਼ੇ ਵਾਲੇ ਥੋੜ੍ਹੇ ਜ਼ਿਆਦਾ ਹੀ ਆ ਹੋ ਗਿਆ ਕੰਮ।
ਹੁਣ ਮਾਲਪੁਰ ਬੰਦੇ ਤੇ ਮਾਰਿਆ ਹੀ ਆ ਉਹਨੇ, ਹੁਣ ਦਾਦਾ ਗਿਆ ਮਾਰ ਕੇ।
ਮਾਰਦੇ ਹੀ ਆ, ਅਗਲਿਆਂ ਦੇ ਕੋਲ ਹੁੰਦਾ ਜਦੋਂ ਮਾਰਦੇ ਹੀ ਆ।
ਤੂੰ ਦੇਖ ਲਾ ਘਰਾਂ ਦੇ ਵਿੱਚ ਗੇਟ ਤੋਂ ਉੱਤੇ, ਮੈਂ ਤਾਂ ਚੱਲ ਖੇਤ ਖੇਤਾਂ 'ਚ ਸੀਗਾ ਅਤੇ ਘਰਾਂ ਦੇ ਵਿੱਚ ਝਾੜੂ ਮਾਰਦੀਆਂ ਬੀਬੀਆਂ ਮੂਹਰੇ, ਬਾਰੀਆਂ ਖੋਲ੍ਹ ਕੇ
ਅੱਛਾ। ਹੂੰ।
ਮਾਲੀਆਂ ਖੋਹ ਕੇ ਲਈ ਜਾਂਦੇ ਤਾਂ।
ਰੋਜ਼ ਦੇਖਦੇ ਹੀ ਆ।
ਹੂੰ।
ਗੇਟ ਖੋਲ੍ਹਦੇ ਆਂ ਤੇ ਕਰ ਲੈਂਦੇ ਆ।
ਬੰਦਾ ਘਰ 'ਚ ਸੇਫ ਨਹੀਂ, ਬਾਹਰ ਤਾਂ ਹੁਣ ਕਿਆ ਬਾਹਰ ਕੀ ਕਰਨਾ, ਬੰਦਾ ਘਰ ਆਪਣੇ ਨਹੀਂ ਸੇਫ ਹੈਗਾ।
ਬਾਹਰ ਸਹੀ ਗੱਲ ਆ।
ਹੂੰ, ਸਹੀ ਗੱਲ।
ਅੰਦਰ ਆ ਵੜਦੇ ਆ ਅਤੇ ਬੰਦਾ ਹੱਥ ਜੋੜ ਦਿੰਦਾ, ਭਾਈ ਜਾਨ ਬਚ ਜਾਵੇ, ਸਮਾਨ ਜਿਹੜਾ ਲੈਣਾ ਲੈ ਜਾਓ।
ਹਾਂ, ਜਿਹੜਾ ਲੈ ਜਾਣਾ ਲੈ ਜਾਓ, ਸਹੀ ਗੱਲ ਆ।
ਅਗਲੇ ਫੋਨ 'ਤੇ ਗੱਲ ਕਰਦੇ ਹੁੰਦੇ, ਪਤਾ ਨਹੀਂ ਲੱਗਦਾ, ਖੋਹ ਕੇ ਲੈ ਜਾਂਦੇ।
ਉਹ ਅਸਲ 'ਚ ਉਹਨਾਂ ਦਾ ਹੌਸਲਾ ਇੱਦਾਂ ਵੀ ਵਧਿਆ ਨਾ, ਆਪਾਂ ਦੇਖਦੇ ਰਹੀਦਾ ਵੀ ਪਤਾ ਨਹੀਂ ਕਿਸੇ ਦੇ ਪ੍ਰਾਹੁਣਾ ਆ, ਪੁੱਛਦਾ ਕੋਈ ਹੈ ਨਹੀਂ, ਗੌਰ ਕਰਦਾ ਨਹੀਂ, ਗੌਰ ਆਪਾਂ ਕਰਦੇ ਨਹੀਂ ਵੀ
ਸਹੀ ਗੱਲ ਆ, ਇਹ ਵੀ ਗੱਲ ਹੈਗੀ ਆ।
ਇਹ ਤਾਂ ਹੈ ਹੀ।
ਜਿਵੇਂ ਬੰਦਾ ਇੱਕ ਅੱਧੀ ਵਾਰੀ ਗਲੀ 'ਚ ਵੜੇ ਪੁੱਛਣਾ ਚਾਹੀਦਾ, ਹਾਂ ਵੀ ਤੂੰ ਕਿਹਦੇ ਘਰ ਜਾਣਾ, ਪੁੱਛਦਾ ਕੋਈ ਨਹੀਂ।
ਹਾਂ, ਆਪਾਂ ਕਹੀਦਾ ਉਹਦੇ ਆਇਆ, ਉਹ ਦੂਸਰੇ ਘਰ ਆਉਣਾ ਆ।
ਜੇ ਅੱਜ ਅਗਲਾ ਕਹਿੰਦਾ ਸਾਡੇ ਰਿਸ਼ਤੇਦਾਰ ਆਇਆ, ਤੂੰ ਕੌਣ ਉਹਨੂੰ ਪੁੱਛਣ ਵਾਲਾ?
ਸਹੀ ਗੱਲ, ਡਰਦਾ
ਅਗਲਾ
ਪੁੱਛਣ ਵਾਲਾ ਇਹ ਵੀ ਹੈਗੇ
ਬੰਦਾ
ਡਰਦਾ ਨਹੀਂ ਪੁੱਛ
ਹਾਂ ਹਾਂ ਪੁੱਛਦੇ ਨਹੀਂ ਹੈਗੇ ਕਿਸੇ ਤੋਂ।
ਪੁੱਛਦਾ ਵੀ ਨਹੀਂ ਗਾ, ਡਰਦਾ ਪੁੱਛਦਾ ਨਹੀਂ ਹੈਗਾ।
ਡਰਦਾ ਨਹੀਂ ਪੁੱਛਦਾ।
ਇਹ ਤਾਂ ਔਖਾ ਬੜਾ ਇੱਦਾਂ ਵੀ ਮਾਰਿਆ ਤਾਂ ਉਹਨੇ ਡਰਾਉਣ ਨੂੰ ਮੇਰੇ, ਪਰ
ਜ਼ਿਆਦਾ ਹੀ ਔਖਾ ਹੋ ਗਿਆ।
ਸਹੀ ਗੱਲ ਆ।
ਕੀ ਕਰੂ ਬੰਦਾ ਮਾੜਾ ਮੋਟਾ ਹੱਥੋਂ ਪਾਈ ਪਹਿਲਾਂ ਮੈਂ ਕਿਹਾ ਹੋਇਆ ਵੀ, ਪਰ ਮੈਂ ਜਦੋਂ ਤੋਂ ਦਾਤ ਕੱਢ ਲਿਆ।
ਹੂੰ।
ਜ਼ਿਆਦਾ ਲੱਗੀ ਤਾਂ ਨਹੀਂ?
ਨਹੀਂ ਆ ਮਾਰਿਆ ਮਾਰਿਆ
ਦੇ ਦੇਣਾ ਸੀ ਕੋਈ ਜਿਹੜਾ ਅਗਲਾ ਕੋਲ ਆਪਾਂ ਉੱਥੇ ਜਿਹੜੀ ਗੱਲ ਆ ਹੋਰ ਬਣ ਜਾਂਦਾ।
ਨਾਲੇ ਅਗਲੇ ਦੋ ਜਣੇ ਸੀਗੇ।
ਉਹ ਪੈਸਾ ਪੂਸਾ ਲੈ ਗਏ?
ਹੂੰ ਪੈਸੇ ਲੈ ਗਏ ਸਾਰਾ ਕੁਛ, ਪੈਸੇ ਲੈ ਕੇ ਆਉਣੇ ਲਿਫਾਫਿਆਂ ਦੇ ਪੈਸੇ ਸੀ ਥੋੜ੍ਹੇ ਜਿਹੇ।
ਪੈਸੇ ਹੀ ਤਾਂ ਲੈਣ ਗਏ ਸੀਗੇ ਇਹ।
ਆਹੋ, ਮੈਨੂੰ ਦੱਸ ਦੇ।
ਹਾਂ, ਮੈਂ ਤਾਂ ਸਵੇਰੇ ਕਹਿੰਦੀ ਵੀ ਸੀਗੀ ਵੀ ਔਨਲਾਈਨ ਪੇਮੈਂਟ ਕਰਾ ਲਓ ਤੁਸੀਂ, ਅੱਜ ਕੱਲ੍ਹ ਸਮਾਂ ਹੈ ਨਹੀਂ ਗਾ।
ਉਹ ਯਾਰ ਉਹ ਪਤਾ ਕੀ, ਉਹ ਬੰਦਾ ਸਿਆਣਾ ਦੁਕਾਨਦਾਰ,
ਨਹੀਂ।
ਹੂੰ।
ਉਹਨੂੰ ਗੂਗਲ ਪੇ ਚਲਾਉਣਾ ਨਹੀਂ ਆਉਂਦਾ। ਅਤੇ
ਫੋਨ ਆਇਆ ਦੇਖਾਂ ਕਿਹਦਾ। ਹੈਲੋ, ਹਾਂਜੀ ਹਾਂਜੀ ਜੀ ਅੱਛਾ ਜੀ, ਥਾਣੇ ਤੋਂ ਜੀ। ਚਲੋ ਠੀਕ ਆ, ਮੈਂ ਆ ਭਾਈ ਕਰਾਉਣਾ ਗੱਲ ਤੁਹਾਡੀ। ਇੱਕ ਮਿੰਟ, ਇਹ ਤੋਂ ਫੋਨ ਆਇਆ, ਲਿਖਾ ਕੇ ਆਇਆ ਸੀ ਨੰਬਰ।
ਹੈਲੋ, ਹਾਂਜੀ, ਪਛਾਣ ਲਾਂਗੇ, ਪਛਾਣਾਂਗੇ ਕਿਉਂ ਨਹੀਂ, ਆ ਜਾਂਦੇ ਆ ਜਾਂਦੇ, ਕੋਈ ਨਹੀਂ ਆ ਜਾਂਦੇ। ਜਿੱਦਾਂ ਦਾ ਤੁਸੀਂ ਹੁਲੀਆ ਅਸੀਂ ਦੱਸਿਆ ਉੱਦਾਂ ਦਾ ਹੀ ਆ, ਕੋਈ ਨਹੀਂ ਆ ਜਾਂਦੇ ਹਾਂ, ਜਾਣਾ ਪੈਣਾ ਥਾਣੇ।
ਨਾ ਨਾ, ਕੋਈ ਗੱਲ ਨਹੀਂ, ਚੱਲ ਚੱਲਦੇ ਹਾਂ, ਚੱਲ ਚੱਲਦੇ ਹਾਂ, ਕੋਈ ਗੱਲ ਨਹੀਂ।
ਆ ਗਏ ਆ ਗਏ, ਥਾਣੇ ਜਾ ਕੇ ਆਉਂਦੇ ਹਾਂ।
ਆਹੋ, ਕੋਈ ਗੱਲ ਨਹੀਂ, ਚਲੇ ਚੱਲਦੇ ਹਾਂ।
ਆ ਲੈ, ਉਹ ਕਹਿੰਦੇ ਜਿੱਦਾਂ ਦਾ ਹੁਲੀਆ ਤੁਸੀਂ ਦੱਸਦੇ ਆ ਨਾ, ਇੱਦਾਂ ਦੇ ਬੜੇ ਆ ਦੋ ਬੰਦੇ ਵੀ ਆ ਕੇ ਪਛਾਣੋ।
ਵੀ ਪਛਾਣ ਲਓ ਕਹਿੰਦੇ।
ਅਤੇ ਉੱਥੇ ਕਿਤੇ ਦੇਖੋ ਕਿਸੇ ਦੇ ਮਗਰ ਲੱਗੇ ਹੋਏ ਬੰਦਿਆਂ ਨੇ ਮਗਰ ਮੋਟਰਸਾਈਕਲ ਲਾ ਕੇ ਫੜ ਲਏ।
ਹਾਂ।
ਹਾਂ, ਹੋਰ ਕਿਸੇ ਨੂੰ ਘੇਰਦੇ ਹੋਣੇ ਆ।
ਨਾ ਨਾ,
ਹਾਂ ਉੱਥੇ ਤਾਂ
ਨਾ ਨਾ, ਮੈਂ ਕਹਿੰਦੀ ਤੁਹਾਨੂੰ ਛੱਡੋ ਪਰੇ ਪਹਿਚਾਨਣਾ। ਇੱਦਾਂ ਦੇ ਫਿਰ ਖੇੜੇ ਪੈ ਜਾਂਦੇ ਆ, ਹੈ ਨਾ ਭੈਣ ਜੀ?
ਨਹੀਂ ਨਹੀਂ, ਛੱਡੋ ਕਾਹਤੇ।
ਹਾਂ, ਸਹੀ ਗੱਲ ਆ।
ਇੱਦਾਂ ਵੀ ਹੁੰਦਾ ਇਹ ਵੀ ਮੁੜ ਕੇ ਫਿਰ।
ਅਗਲਿਆਂ ਨੇ ਕਹਿਣਾ ਇਹਨੂੰ ਸਾਨੂੰ
ਨਹੀਂ ਨਹੀਂ ਮੈਂ
ਅਤੇ ਆਪਾਂ ਤਾਂ ਹੁਣ ਜਾਂ ਹਾਂ ਉਹੀ ਆ ਵੀ ਆਪਾਂ ਕਾਹਤੋਂ ਫਸਣਾ ਹੈਗਾ।
ਫੜਾਇਆ ਸੀ ਥਾਣੇ ਹਨਾ।
ਨਹੀਂ ਨਹੀਂ ਮੈਂ ਤਾਂ ਦੇਖੋ ਵੀ ਮੈਂ ਕਿਉਂ ਝੂਠ ਬੋਲਾਂ, ਜੇ ਇਹ ਬੰਦੇ ਹੋਏ ਹੋਏ ਮੈਂ ਤਾਂ ਕਹੂੰਗਾ ਵੀ ਇਹ ਬੰਦੇ ਆ ਉਹ।
ਜੇ ਨਾ ਹੋਏ ਫਿਰ ਅਸੀਂ ਕਹਿਣਾ ਨਹੀਂ।
ਇਹ ਨਹੀਂ ਕਹਿਣਾ ਨਹੀਂ ਝੂਠ ਆਪਾਂ ਬੋਲਣਾ ਨਹੀਂ ਆ, ਸੱਚ ਬੋਲਣਾ ਆਪਾਂ।
ਗੱਲ ਸੱਚੀ ਕਰਨੀ ਬਾਈ, ਇਹ ਨਾ ਹੋਵੇ ਆਪਾਂ ਜੇ ਬੰਦੇ ਉਹ ਉਹਨਾਂ ਦਾ ਨਾਂ ਲੈਣਾ।
ਆਪਾਂ ਨਹੀਂ ਨਹੀਂ ਜੇ ਉਹ ਹੋ ਗਏ ਤਾਂ ਆਪਾਂ ਕਹਿ ਦੇਣਾ ਵੀ ਉਹ ਬੰਦੇ ਆ। ਹਾਂ ਬਿਲਕੁਲ,
ਠੀਕ ਆ, ਆਪਾਂ ਹੋਰ ਕਿਸੇ ਨੂੰ ਐਵੇਂ ਕਹਿ ਕੇ ਫਾਇਦਾ ਨਹੀਂ ਹੈਗਾ।
ਨਹੀਂ ਆਪਾਂ ਨਜਾਇਜ਼ ਥੋੜ੍ਹੇ ਕਰਨੀ।
ਬਾਈ ਵੇਲੇ ਪੁਲਿਸ ਵਾਲੇ ਉੱਦਾਂ ਹੀ ਚੱਕ ਲਿਆਉਂਦੇ ਆ ਵੀ ਸ਼ਾਇਦ ਆਹੀ ਮਨਾ ਲੈਂਦੇ ਬੰਦਿਆਂ ਨੂੰ।
ਬਿਲਕੁਲ ਬਿਲਕੁਲ, ਨਹੀਂ ਨਹੀਂ ਆਪਾਂ ਜਾਣਾ ਹੈਗਾ।
ਨਾ, ਮੈਂ ਤਾਂ ਤਾਂ ਕਹਿੰਦੀ ਵੀ ਛੱਡੋ ਪਰੇ, ਕੀ ਆਪਾਂ ਕਰਨਾ ਹੈਗਾ।
ਨਹੀਂ ਨਹੀਂ, ਇੱਦਾਂ ਨਹੀਂ ਲੈ ਕੁਲਵੰਤ, ਇੱਦਾਂ ਥੋੜ੍ਹੀ ਬਣਦੀ ਗੱਲ।
ਗਏ ਗਏ ਜਾਨ ਬਚੀ ਵਧੀਆ।
ਕੋਈ
ਉਹ ਗੱਲ ਇਹ
ਉੱਥੇ
ਗੱਲ ਨਹੀਂ,
ਤਾਂ ਹੈ ਪਰ ਜੇ ਆਪਾਂ
ਆਪਣੀ ਜਗ੍ਹਾ ਤੋਂ ਪੈਣਾ ਪਾ।
ਪੈਸਿਆਂ ਦਾ ਕੀ, ਪੈਸੇ ਫੇਰ ਕਮਾ ਹੋਣਗੇ।
ਹਾਂ।
ਉਹ ਮੇਰੀ ਗੱਲ ਸੁਣੋ, ਜੇ ਇੱਦਾਂ ਹੀ ਡਰ ਡਰ ਕੇ ਬਹਿੰਦੇ ਰਹੇ, ਹੁਣ ਜੇ ਆਪਾਂ ਜਾ ਕੇ ਪਛਾਣਾਂਗੇ ਨਾ ਤਾਂ ਪੁਲਿਸ ਵਾਲੇ ਕੀ ਕਰਨਗੇ?
ਸਹੀ ਗੱਲ ਆ।
ਇਹ ਆਪਾਂ ਪੁਲਿਸ ਵਾਲਿਆਂ ਨੂੰ ਦੋਸ਼ ਦਿੰਦੇ ਹਾਂ, ਜੇ ਪਛਾਣਨ ਨੂੰ ਅਸੀਂ ਡਰ ਜਾਂਦੇ ਹਾਂ ਤੇ ਸਾਡੇ ਪੇਸ਼ ਪੈ ਜੂਗੇ।
ਨਾ ਨਾ ਨਾ, ਜਾਣਾ ਹੈ।
ਅੱਜ ਮੇਰੇ ਨਾਲ ਕੱਲ੍ਹ ਅੱਜ ਬਚ ਜਾਣਾ ਉਹਨਾਂ ਨੇ, ਕੱਲ੍ਹ ਨੂੰ ਕਿਤੇ ਹੋਰ ਨੂੰ ਘੇਰੂਗੇ, ਪਰਸੋਂ ਨੂੰ ਕਿਤੇ ਹੋਰ ਨੂੰ ਘੇਰੂਗੇ, ਤਾਂ ਉਹਨਾਂ ਦੇ ਹੌਸਲੇ ਤਾਂ ਹੀ ਵਧੇ ਹੋਆ।
ਹੋਰ ਨੂੰ ਘੇਰ ਲੂਗੇ।
ਜਦੋਂ ਅਸੀਂ ਡਰ ਜਾਂਦੇ ਹਾਂ ਕਿ ਅਸੀਂ ਪਛਾਣਨਾ ਨਹੀਂ ਹੈ ਜੀ, ਸਾਡੇ ਪੇਸ਼ ਪੈ ਜੂਗੇ, ਕੀ ਹੋ ਜਾਊਗਾ?
ਇੱਦਾਂ ਹੀ
ਇੱਕ ਦੇ, ਦੋ ਦੇ, ਚੌਂ ਦੇ, ਪਤਾ ਨਹੀਂ ਕਿੰਨੇ ਗਾਹਾਂ ਕੰਮ ਕਰਨੇ। ਮੈਂ ਉਹਦਾ ਹੌਸਲਾ ਵੱਧਦਾ ਉਹਨਾਂ ਦਾ।
ਇੱਦਾਂ ਵੱਧਦਾ ਉਹਨਾਂ ਦਾ ਹੌਸਲਾ ਵੱਧਦਾ ਆ। ਜੇ ਅਸੀਂ ਨਾ ਗਏ ਤਾਂ ਪਛਾਣਾਂਗੇ, ਜੇ ਬੰਦੇ ਉਹ ਹੋਏ, ਇਹਨੇ ਦੇਖੇ ਆ, ਹੁਣ ਜੇ ਬੰਦੇ ਉਹ ਹੋਏ ਤਾਂ ਕਹਿ ਦੇਵਾਂਗੇ ਇਹ ਆ।
ਹਾਂ ਨਹੀਂ ਹੋਗੇ ਤਾਂ ਨਾ ਹੀ ਕਵਾਂਗੇ।
ਕਾਰਵਾਈ ਕਰਾਵਾਂਗੇ ਫਿਰ, ਜੋ ਹੁੰਦਾ ਦੇਖੀ ਜਾਊ।
ਆਹੋ ਚੱਲ
ਡਰਦੇ ਕਾਹਤੇ ਤੁਸੀਂ? ਕੋਈ ਗੱਲ ਨਹੀਂ।
ਦੇਖ ਲਓ ਬਾਕੀ।
ਇਹ ਵੀ
ਲੈ
ਉਹ ਨਹੀਂ ਨਹੀਂ, ਸਾਡੇ ਉੱਥੇ ਪਿੰਡ ਗੁਆਂਢ 'ਚ ਇੱਦਾਂ ਹੋਈ ਸੀਗੀ, ਇੱਦਾਂ ਲੁੱਟ ਖੋਹ ਹੋਈ ਸੀਗੀ, ਤਾਂ ਜਦੋਂ ਪੁਲਿਸ ਵਾਲਿਆਂ ਨੇ ਫੋਨ ਕੀਤਾ, ਉਹਨੇ ਪਛਾਣ ਲਿਆ ਬੰਦਾ, ਫੜ ਲਿਆ ਪੁਲਿਸ ਵਾਲਿਆਂ ਨੇ। ਉਹ ਮੁੜ ਕੇ ਫਿਰ ਉਹਨਾਂ 'ਤੇ ਜੇਦ ਕਰਨ ਲੱਗ ਗਏ, ਖਹਿੜੇ ਪੈ ਗਏ ਉਹਨਾਂ ਦੇ, ਫਿਰ ਦੁਬਾਰਾ ਉਹਨੇ ਘੇਰ ਲਿਆ ਉਹਨੂੰ।
ਕੋਈ ਗੱਲ ਨਹੀਂ,
ਮੈਂ ਵੀ ਤਾਂ ਤਾਂ ਹੀ ਕਹਿੰਦੀ
ਲੈ,
ਲੈ ਕੁਛ ਨਹੀਂ
ਆ ਤੁਹਾਨੂੰ ਵੀ
ਕੋਈ ਗੱਲ ਨਹੀਂ, ਰੇਲ ਪੈ ਗਿਆ ਤੇਰੇ।
ਹੁੰਦਾ, ਲੈ ਐਵੇਂ ਹੀ ਡਰੀ ਜਾਣਾ ਉੱਥੇ। ਅੱਗੇ ਆਹੀ ਤਾਂ ਗੱਲ ਆ, ਬੀਬੀਆਂ ਜਦੋਂ ਏਦਾਂ ਡਰਾਉਂਦੀਆਂ ਰਹਿੰਦੀਆਂ ਬੰਦਿਆਂ ਨੂੰ, ਉਹਨਾਂ ਦੇ ਏਦਾਂ ਹੀ ਹੌਸਲੇ ਵੱਧਦੇ ਆ।
ਹੌਸਲੇ ਏਦਾਂ ਹੀ ਵੱਧਦੇ ਆ, ਤਦੇ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ ਵੀ।
ਮੈਂ ਵੀ ਮੈਂ ਤਾਂ ਦੇਖੋ, ਮੈਂ ਤਾਂ ਹੈਗਾ ਜਾਣਾ, ਜੇ ਉਹ ਹੋਵੇ ਤਾਂ ਆਪਾਂ ਕਹਿ ਦੇਣਾ, ਜੇ ਨੰਬਰ ਝੂਠ ਤਾਂ ਕਹਿਣਾ ਹੀ। ਕੱਲ੍ਹ ਨੂੰ ਅੱਜ ਮੈਨੂੰ ਲੁੱਟ ਲੁੱਟਿਆ, ਕੱਲ੍ਹ ਨੂੰ ਕਿਸੇ ਹੋਰ ਨੂੰ ਲੁੱਟੂਗੇ, ਕਿਸੇ ਨੂੰ ਜਾਨੋਂ ਮਾਰਨੋਂ ਨੁਕਸਾਨ ਕਰ ਦੋਗੇ, ਤਾਂ ਹੀ ਤਾਂ ਹੌਸਲੇ ਵੱਧਦੇ ਉਹਨਾਂ ਦੇ।
ਉਹ ਇਹਦੇ ਕਰਕੇ ਵੱਧਦੇ ਹੌਸਲੇ ਉਹਨਾਂ ਦੇ।
ਆਹੋ, ਇਹ ਗੱਲ ਤਾਂ ਹੈਗੀ ਉੱਦਾਂ।
ਹਾਂ ਇਹ ਤਾਂ ਆਹੋ,
ਚਲੋ ਦੇਖ ਲਓ ਫਿਰ ਜਾਇਓ, ਜੇ
ਨਹੀਂ, ਆਪਾਂ ਤਾਂ ਜਾਣਾ ਆ।
ਨਹੀਂ ਨਹੀਂ, ਕੋਈ ਗੱਲ ਨਹੀਂ,
ਉਹੀ ਹੋਏ
ਮੈਂ ਕਿਹਾ ਚੱਲ
ਫਿਰ ਜਾਓ।
ਤਾਂ ਫਿਰ
ਹੋਰ ਕੋਈ ਜਾਵੇ ਨਾ ਜਾਵੇ, ਮੈਂ ਤੇਰੇ ਨਾਲ ਆ, ਚੱਲ ਤੁਰ। ਤੁਸੀਂ ਕਾਹਨੂੰ ਡਰਦੇ ਆ ਐਵੇਂ? ਨਾਲ ਹੈਗੇ ਆ ਅਸੀਂ ਇਹਦੇ।
ਚੱਲ ਭਾਜੀ, ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ
ਚਲੀਏ।
ਮੇਰੀ ਪਰ
ਹਾਂ
ਨਾਲ ਆ, ਜਾ ਆਓ ਤੁਸੀਂ।
ਜਾਇਓ ਫਿਰ ਦੇਖ ਲਓ।
ਆਹ ਗੱਲ ਹੋਈ ਨਾ, ਅਸਲ ਦੇ ਵਿੱਚ ਪਤਾ ਕੀ ਹੈ, ਜਿਹੜੇ ਅਪਰਾਧੀ ਆ, ਇਹ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਦੇ ਹੌਸਲੇ ਇਸ ਕਰਕੇ ਵਧੇ ਹੋ ਆ ਵੀ ਬੀਬੀਆਂ ਜੇ ਬੰਦੇ ਨੇ ਅਹ ਕਰਨਾ ਹੋਵੇ ਤਾਂ ਬੀਬੀਆਂ ਨਹੀਂ ਏਦਾਂ ਹੋ ਜਾਣੀ, ਏਦਾਂ ਹੋ ਜਾਣੀ, ਡਰਾਉਂਦੀਆਂ।
ਹਾਂ ਹਾਂ,
ਥਾਂ ਦਾ ਜਮਾਂ ਆਪਾਂ ਨੂੰ ਦੇਖਣਾ ਚਾਹੀਦਾ ਰਾਹ ਗਲੀ ਦੇ ਵਿੱਚ, ਜੇ ਕਿਤੇ ਕੋਈ ਇੱਦਾਂ ਦਾ ਬੰਦਾ ਮੁਸੀਬਤ 'ਚ ਹੋਵੇ, ਕੋਈ ਸ਼ੱਕੀ ਬੰਦਾ ਲੱਗਦਾ ਤੇ ਖਾਣਾ ਚਾਹੀਦਾ ਕਿਸੇ ਨੂੰ, ਪ- ਘੇਰ ਲਓ ਇਹ ਭਾਈ ਕਿਸੇ ਨੂੰ ਘੇਰੂਗੇ, ਅਗਲੇ ਨੂੰ ਰੋਕ ਕੇ ਕਹੋ ਭਾਈ ਮੂਹਰੇ ਬੰਦੇ ਖੜੇ ਆ।
ਸਹੀ ਗੱਲ ਆ, ਘੇਰਨਾ ਪੈਣਾ।
ਜੇ ਕਿਸੇ ਦੇ ਗਲੀ ਮੁਹੱਲੇ ਦੇ ਵਿੱਚ ਬੰਦਾ ਦੇਖਦੇ ਆਪਾਂ ਘੁੰਮਦਾ ਗੈਰ, ਪੁੱਛਣ ਦੀ ਕੋਸ਼ਿਸ਼ ਕਰੋ ਹਮੇਸ਼ਾ ਹੀ ਵੀ ਭਾਈ ਤੂੰ ਇੱਥੇ ਕਿੱਦਾਂ ਮਿਲਣਾ, ਸਾਡੀ ਗਲੀ 'ਚ ਤੇਰਾ ਕੀ ਕੰਮ ਬਈ, ਤੂੰ ਕਿੱਦਾਂ ਦੂਆ ਤੀਆ ਗੇੜਾ ਮਾਰਤਾ।
ਪੁੱਛਣ ਦੀ ਕੋਸ਼ਿਸ਼ ਕਰੋ, ਸਹੀ ਗੱਲ ਆ।
ਉਹ ਆਪਾਂ ਤਮਾਸ਼ਾ ਦੇਖੀ ਜਾਂਦੇ ਆ, ਉਹਨਾਂ ਦੇ ਹੌਸਲੇ ਵਧੀ ਜਾਂਦੇ ਆ।
ਆਪਾਂ ਪੁੱਛਦੇ ਨੇ ਕਿ ਅਗਲਾ ਆ ਕੇ ਚੋਰੀਆਂ ਕਰੀ ਜਾਂਦੇ, ਕਦੇ ਘੇਰੀ ਜਾਂਦੇ ਆ।
ਜੇ ਆਪਾਂ ਸਾਰੇ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਨੂੰ ਐਦਾਂ ਪੁੱਛਣ ਲੱਗ ਪਈਏ, ਕਿੱਦਾਂ ਅਪਰਾਧੀ ਦਾ ਕਦੇ ਵੀ ਨਹੀਂ ਕੁਛ ਸਕਦਾ,
ਹਾਂ, ਇਹ ਤਾਂ ਹੈ।
ਕਦੇ ਵੀ ਨਹੀਂ, ਕਦੇ ਵੀ ਨਹੀਂ, ਸਹੀ ਗੱਲ ਆ।
ਕੌਣ ਕੁਛ ਜਾਊ।
ਇੱਦਾਂ ਕੋਈ ਕਰਦਾ ਨਹੀਂ ਨਾ, ਹੈਲਪ ਨਹੀਂ ਨਾ ਕਰਦਾ ਹੈਗਾ ਕਿਸੇ ਦੀ
ਹਾਂ, ਕਰਦੇ
ਹੈਲਪ ਕਰਨੀ ਐਸੇ
ਕੋਈ।
ਇੱਦਾਂ ਨਾਲ
ਕਰਕੇ ਆਹੀ ਦਾ ਨੁਕਸਾਨ ਆ, ਨਹੀਂ ਤਾਂ
ਹੂੰ।
ਨਾਲ ਦੇ ਗੁਆਂਢੀ ਵੀ ਨਹੀਂ ਨਿਕਲ ਕੇ ਦੇਖਦੇ ਵੀ ਦੂਜੇ ਘਰ ਕੌਣ ਆਇਆ, ਕਿੱਦਾਂ ਹੈ, ਕਿੱਦਾਂ ਨਹੀਂ।
ਆਹ
ਆਹੋ, ਵੀ ਰੌਲਾ ਵੀ ਪੈਂਦਾ।
ਮੈਨੂੰ ਇਹ ਬੰਦਾ ਦੱਸੇ, ਮੈਂ ਕਹਿੰਦਾ ਉੱਥੇ ਸਾਡੇ ਗੁਆਂਢੀਆਂ ਦੇ ਬੰਦੇ ਪੈ ਗਏ, ਕਹਿੰਦਾ ਬੀਬੀਆਂ ਬਾਰੀਆਂ, ਕਹਿੰਦਾ ਪ- ਦੋ ਤਿੰਨ ਬੰਦਾ ਖੜੇ ਤਮਾਸ਼ਾ ਦੇਖਦੇ ਰਹੇ, ਜਦ ਚਲੇ ਗਏ ਬਾਅਦ ਚੋਂ ਫੜ ਲਓ ਫੜ ਲਓ ਫੜ ਲਓ, ਕਹਿੰਦਾ ਬੁੜੀ ਕਹਿੰਦੀ ਵੀ ਹੁਣ ਕੀ ਫਾਇਦਾ।
ਬਸ ਹੁਣ ਤਾਂ ਕੋਈ ਫਾਇਦਾ ਨਹੀਂ, ਉਸੇ ਵੇਲੇ ਪੈਂਦੇ, ਕਿੱਦਾਂ ਲੈ ਜਾਂਦੇ ਖੋਹ ਕੇ ਵਾਲੀਆਂ।
ਗਲੀ 'ਚ ਤੁਸੀਂ ਮੂਹਰੇ ਮੰਜਾ ਰੱਖ ਦਿਓ, ਸਿੱਟ ਦਿਓ ਕੁਛ, ਸਿੱਟ ਦਿਓ ਮੂਹਰੇ,
ਹੂੰ।
ਹਾਂ,
ਇੱਧਰ ਨੂੰ ਮੋਟਰਸਾਈਕਲ ਲੈ ਕੇ ਨੱਠਣਾ। ਅਸਲ ਦੇ ਵਿੱਚ ਕੰਮ ਇਸ ਇਸ ਕਰਕੇ ਖਰਾਬ ਹੋਇਆ ਵੀ ਆਪਣੇ ਲੋਕਾਂ ਦਾ ਏਕਾ ਹੈ ਨਹੀਂ, ਆਪਾਂ ਇੱਕ ਦੂਜੇ ਦੇ ਦੁੱਖ ਸੁੱਖ 'ਚ ਜਾਂਦੇ ਨਹੀਂ। ਜਿਹੜੇ ਉਹ ਆ, ਉਹ ਦੋ ਬੰਦੇ ਅੱਧੇ ਪਿੰਡ ਨੂੰ ਲੁੱਟ ਕੇ ਲੈ ਜਾਂਦੇ।
ਲੈ ਜਾਂਦੇ ਆ, ਏਦਾਂ ਹੀ ਲੈ ਜਾਂਦੇ ਲੁੱਟ ਕੇ, ਜਦ ਹੌਸਲਾ ਹੀ ਨਹੀਂ
ਲੁੱਟ ਲੈ ਲਈ, ਇਹ ਤਾਂ ਹੈ। ਇੱਦਾਂ ਹੀ ਹੌਸਲੇ ਵੱਧਦੇ ਵੱਧਦੇ
ਦੇਖੋ ਸਰਕਾਰਾਂ
ਕਰਦੇ ਬੰਦੇ।
ਫਿਰ ਉਹਨਾਂ ਦੇ।
ਵੀ ਕਦੇ ਕੁਛ ਕਰ ਸਕਦੀਆਂ, ਪੁਲਿਸ ਪ੍ਰਸ਼ਾਸਨ ਵੀ ਕ- ਤਾਂ ਹੀ ਕੁਛ ਕਰਦਾ ਜੇ ਅਸੀਂ ਸਾਥ ਦੇਈਏ।
ਜੇ ਅਸੀਂ ਸਾਥ ਦੇਵਾਂਗੇ, ਜੇ ਅਸੀਂ ਏਦਾਂ ਡਰੀ ਗਏ ਨਹੀਂ ਜਾਣਾ ਨਹੀਂ ਜਾਣਾ, ਤਾਂ ਫਿਰ ਆਪੇ ਹੀ
ਆਹੋ ਫਿਰ
ਹਾਂ, ਜੇ ਕਿਤੇ ਜੇ ਕੋਈ ਅਫਸਰ ਇੱਦਾਂ ਦਾ ਹੈਗਾ ਨਹੀਂ ਸੁਣਦਾ, ਜਾਓ ਸੌ ਦੋ ਸੌ ਬੰਦਾ ਇਕੱਠਾ ਹੋ ਕੇ ਵੀ ਅਸੀਂ ਬੰਦਾ ਪਛਾਣਿਆ, ਤੁਸੀਂ ਕਿਉਂ ਨਹੀਂ ਫੜਦੇ ਬਈ?
ਉਹਨਾਂ ਦੇ ਵਧਣੇ ਆ ਹੌਸਲੇ। ਹਾਂ, ਇਕੱਠੇ ਹੋ ਕੇ ਜਾਵੋ। ਤੁਸੀਂ ਕਿਉਂ ਨਹੀਂ ਫੜਦੇ ਹੈਗੇ?
ਪੈਂਚਾਂ ਪੰਜ ਸਰਪੰਚਾਂ ਨੂੰ ਨਾਲ ਲੈ ਕੇ ਜਾਓ, ਸਰਪੰਚਾਂ ਪੰਚਾਂ ਨੂੰ ਇਸੇ ਕਰਕੇ ਵੋਟਾਂ ਪਾਉਂਦੇ ਆ।
ਹਾਂ,
ਚਲੀਏ ਆਪਾਂ ਵੀ, ਆਪਾਂ ਤਾਂ ਹੈਗਾ ਜਾਣਾ, ਜੇ ਤਾਂ ਪਛਾਣ ਉਹ ਬੰਦੇ ਹੋਏ ਤਾਂ ਆਪਾਂ ਕਹਿ ਦੇਣਾ ਆ, ਨਹੀਂ ਤਾਂ ਨਾ ਦੇ ਪੈ ਸਮਾਨ ਮਿਲੇ ਨਾ ਮਿਲੇ, ਘੱਟੋ
ਹੋਰ ਚੱਲ ਠੀਕ ਹੈ, ਚੱਲ ਤੁਰ ਚੱਲੀਏ। ਨਾ ਨਾ, ਕੋਈ ਗੱਲ ਨਹੀਂ, ਚੱਲ।
ਹਾਂ, ਚਲੋ ਕੋਈ ਨੀ।
ਘੱਟ ਹੋਰ ਲੋਕ ਤਾਂ ਬਚਣਗੇ।
ਹਾਂ, ਚੱਲ ਤੁਰ ਚੱਲੀਏ।
ਚੱਲ ਠੀਕ ਆ, ਜਾਇਓ ਫਿਰ ਕੋਈ।
ਗੱਲ ਤਾਂ ਸਹੀ ਆ ਭੈਣ ਜੀ ਇਹਨਾਂ ਦੀ ਵੀ, ਬੀਬੀਆਂ ਨੂੰ ਵੀ ਚਾਹੀਦਾ ਇਹ ਵੀ ਸਾਥ ਦੇਣ ਪੂਰਾ, ਹਨਾ।
ਹਾਂ ਹਮ,
ਬੰਦੇ ਇਕੱਲਿਆਂ ਨੇ ਕੀ ਕਰ ਲੈਣਾ ਜਦ ਫਿਰ ਇਸ ਤਰ੍ਹਾਂ ਹੁੰਦੀ ਘਰਾਂ ਵਿੱਚ।
ਹਾਂ, ਸਹੀ ਗੱਲ ਆ।
ਜ਼ਿਆਦਾ ਕਰਕੇ ਤੀਵੀਆਂ ਹੀ ਘਰਾਂ 'ਚ ਰਹਿੰਦੀਆਂ ਵਾ।
ਨਾ, ਬੀਬੀਆਂ ਡਰ ਜਾਂਦੀਆਂ ਛੇਤੀ, ਬੰਦਿਆਂ ਨੂੰ ਵੀ ਡਰਾ ਦਿੰਦੀਆਂ, ਰਹਿਣ ਦਿਓ ਤੁਸੀਂ, ਏਦਾਂ ਹੋ ਜਾਣੀ, ਏਦਾਂ ਹੋ ਜਾਣੀ ਆ।
ਡਰ ਜਾਂਦੀਆਂ। ਹੂੰ। ਹਾਂ, ਇਹ ਤਾਂ ਹੈ।
ਸਾਥ ਦੇਣਾ ਚਾਹੀਦਾ ਉੱਦਾਂ, ਜੇ ਆਪਾਂ ਵੀ ਦੂਸਰਾ ਕਰੀਏ ਨਾ, ਸਾਥ ਦੇਈਏ, ਫੇਰ ਇੱਦਾਂ ਫੜ ਵੀ ਹੋ ਸਕਦੇ ਆ ਜਿਹੜੇ ਇੱਦਾਂ ਕਰਦੇ ਆ, ਚੋਰ ਲੁੱਟਾਂ ਖੋਹਾਂ ਕਰਦੇ ਆ।
ਹੂੰ। ਹੂੰ, ਇਹ ਤਾਂ ਹੈ। ਇਹ ਵੀ ਅੱਜ ਕੱਲ੍ਹ ਹੀ ਚੱਲਿਆ, ਪੁਰਾਣੇ ਸਮੇਂ 'ਚ ਕੁਛ ਸੀਗਾ ਇੱਦਾਂ ਦਾ?
ਕੋਈ ਗੱਲ ਵੀ ਨਹੀਂ ਸੀ ਹੁੰਦੀ ਉਦੋਂ।
ਆਹੋ, ਕੋਈ ਨਹੀਂ ਸੀ ਹੁੰਦੀ।
ਹੁਣ ਇੱਦਾਂ ਆ ਭੈਣ ਜੀ, ਨਸ਼ਾ ਵੱਧ ਗਿਆ ਜ਼ਿਆਦਾ, ਕੰਮ ਕਰਦੇ ਨਹੀਂ ਹੈਗੇ ਨਸ਼ੇੜੀ, ਇੱਦਾਂ ਲੁੱਟਾਂ ਖੋਹਾਂ ਕਰਕੇ ਦੂਸਰਾ ਅਗਲੇ ਕਰਦੇ, ਕੰਮ ਹੁੰਦਾ ਨਹੀਂ, ਨਸ਼ੇ ਕਰਦੇ ਆ।
ਇਹ ਹੂੰ। ਕੰਮ ਕਰਦੇ ਨੀ, ਲੁੱਟ ਖੋਹ ਜ਼ਿਆਦਾ। ਹੂੰ। ਹੋਰ ਕਿਆ।
ਹਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਦੱਸਣਾ ਤੁਹਾਨੂੰ ਜਿਹੜੀਆਂ ਲੁੱਟਾਂ ਖੋਹਾਂ ਅੱਜ ਕੱਲ੍ਹ ਬਹੁਤ ਹੋ ਰਹੀਆਂ ਆ, ਬਹੁਤ ਵਧੀਆ ਇਹ ਕੰਮ, ਅਤੇ ਥੋੜ੍ਹਾ ਬਚ ਕੇ ਸਾਵਧਾਨ ਰਿਹਾ ਕਰੋ। ਜਿੱਦਾਂ ਕੋਈ ਲਿਫਟ ਵੀ ਮੰਗਦਾ ਆ, ਉਹ ਵੀ ਦੂਸਰਾ ਕਰਦੇ ਆ ਜ਼ਿਆਦਾ ਲੁੱਟਾਂ ਖੋਹਾਂ ਦਾ ਕੰਮ। ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਹੀ ਆ ਵੀ ਜੋ ਮਾਹੌਲ ਅੱਜ ਕੱਲ੍ਹ ਚੱਲ ਰਿਹਾ, ਕੋਈ ਬੰਦਾ ਜਿਹੜਾ ਉਹ ਕਿਤੇ ਸੇਫ ਨਹੀਂ। ਹਮੇਸ਼ਾ ਹਰੇਕ ਬੰਦੇ ਨੂੰ ਤੋਂ ਬਚ ਕੇ ਰਹੋ। ਜਦੋਂ ਕਿਤੇ ਰਸਤੇ 'ਚ ਜਾਂਦੇ ਆ, ਜਦੋਂ ਕੋਈ ਸ਼ੱਕੀ ਬੰਦਾ ਦਿਖਦਾ ਤਾਂ ਕੋਸ਼ਿਸ਼ ਕਰੋ ਵੀ ਰੁਕ ਜਾਓ, ਜੋ ਨਾਲ ਦਾ ਕੋਈ ਰਾਹੀ ਆ ਜਾਵੇ ਉਹਦੇ ਨਾਲ ਰੱਖ ਕੇ ਉੱਥੋਂ ਲੰਘ ਜਾਓ। ਅਤੇ ਹਮੇਸ਼ਾ ਹੀ ਦਿਮਾਗ ਨੂੰ ਜਿਹੜਾ ਆ ਖੁੱਲ੍ਹਾ ਰੱਖੋ। ਲੁੱਟਾਂ ਖੋਹਾਂ ਤਾਂ ਅੱਜ ਕੱਲ੍ਹ ਘਰਾਂ ਦੇ ਵਿੱਚ ਵੜ ਵੜ ਕੇ ਕਰੀ ਜਾਂਦੇ ਆ। ਅਤੇ ਆਪਣਾ ਜਿਹੜਾ ਭਾਈਚਾਰਾ ਆ, ਹਮੇਸ਼ਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਆਓ। ਜੇ ਕੋਈ ਗੈਰ ਬੰਦਾ ਤੁਹਾਨੂੰ ਆਪਣੇ ਗਲੀ ਮੁਹੱਲੇ ਦੇ ਵਿੱਚ ਘੁੰਮਦਾ ਦਿਸਦਾ ਆ ਤੇ ਉਹਨੂੰ ਰੋਕ ਕੇ ਪੁੱਛੋ ਜ਼ਰੂਰ, ਹਾਂ ਵੀ ਤੇਰਾ ਇੱਥੇ ਕੀ ਕੰਮ ਸੀ। ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਆਓ ਜਾਓ, ਤਾਂ ਹੀ ਇਹਨਾਂ ਕੰਮਾਂ ਤੋਂ ਵਿੱਚੋਂ ਆਪਾਂ ਬਚ ਸਕਦੇ ਹਾਂ। ਸਰਕਾਰ ਵੀ ਤਦੇ ਆਪਣੀ ਮਦਦ ਕਰ ਸਕਦੀ ਜੇ ਆਪਾਂ ਖੁਦ ਆਪਣੀ ਮਦਦ ਕਰੀਏ। ਆਪਾਂ ਸਾਰਿਆਂ ਨੂੰ ਅੱਜ ਦਾ ਸੰਦੇਸ਼ ਸਾਡਾ ਇਹੀ ਆ, ਬਚ ਕੇ ਰਹੋ, ਚੁਸਤ ਰਹੋ, ਦਰੁਸਤ ਰਹੋ। ਸਾਰਿਆਂ ਦਾ ਧੰਨਵਾਦ।
ਧੰਨਵਾਦ।